ਹੈਲੋ, ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਦੀ ਜਿਹੜੀ ਵੀਡੀਓ ਆ, ਇਹ ਤੁਹਾਡੇ ਲਈ ਬੜੀ ਡਿਮਾਂਡਿੰਗ ਵੀਡੀਓ ਆ। ਤੁਹਾਡੀ ਬਹੁਤ ਡਿਮਾਂਡ ਤੀ ਹੈ ਵੀਡੀਓ ਦੇ ਲਈ ਕਿ ਇੱਥੇ ਇਟਲੀ ਦੇ ਵਿੱਚ ਤੁਸੀਂ ਸੈਲਰੀ ਦੱਸੋ ਵੀ ਕੰਮਾਂ ਕਾਰਾਂ ਤੇ ਕਿੰਨੇ ਕੁ ਉਰੇ ਪੈਸੇ ਬਣ ਜਾਂਦੇ, ਕਿੰਨੇ ਕੁ ਐਰੋ ਬਣ ਜਾਂਦੇ ਆ, ਤਾਂ ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦਿਓ, ਜਾਣਕਾਰੀ ਦਿਓ। ਅੱਜ ਦੀ ਜਿਹੜੀ ਵੀਡੀਓ ਆ, ਉਹ ਤੁਹਾਡੇ ਲਈ ਓ ਆ, ਜਿਹੜੇ ਕਿ ਉਰੇ ਨਵੇਂ ਆਉਣਾ ਚਾਹੁੰਦੇ ਆ ਇਟਲੀ ਦੇ ਵਿੱਚ, ਤਾਂ ਉਹਨਾਂ ਨੂੰ ਆਏ ਸੀਗਾ ਵੀ ਉਰੇ ਕਿੰਨਾ ਕੁ ਪੈਸਾ ਬਣਦਾ, ਕਿੰਨੇ ਕੁ ਐਰੋ ਬਣਦੇ ਆ। ਉਹਦੇ ਲਈ ਤੁਹਾਨੂੰ ਜਿਹੜੀ ਵੀਡੀਓ ਆ ਅੱਜ ਦੀ, ਤੁਹਾਡੇ ਲਈ ਬਹੁਤ ਬੈਨੀਫਿਟ ਹੋਊਗੀ ਇਹ ਵੀਡੀਓ। ਤਾਂ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਵੀ ਜ਼ਰੂਰ ਕਰਿਓ। ਤੇ ਆਪਾਂ ਅੱਜ ਜਿਹੜੀ ਵੀਡੀਓ ਦੇ ਵਿੱਚ ਚਾਰ ਆਪਸ਼ਨਾਂ ਰੱਖੀਆਂ, ਇਹਦੇ ਵਿੱਚ ਤੁਹਾਨੂੰ ਚਾਰ ਕੈਟਾਗਰੀਆਂ ਰੱਖੀਆਂ ਵੀ ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਖੇਤੀਬਾੜੀ ਦੇ ਵਿੱਚ ਜਿਵੇਂ ਉਰੇ ਆਪਣੇ ਬੰਦੇ ਜ਼ਿਆਦਾ ਆਉਂਦੇ ਆ, ਤਾਂ ਖੇਤੀਬਾੜੀ ਦੇ ਉਰੇ ਕਿੰਨਾ ਕੁ ਪੈਸਾ ਬਣਦਾ, ਵੀ ਕਿੰਨੀ ਕੁ ਸੈਲਰੀ ਆ ਉਹਨਾਂ ਦੀ। ਉਸ ਤੋਂ ਬਾਅਦ ਫੈਕਟਰੀ ਦੇ ਕੰਮ ਆ ਜਾਂਦੇ ਆ, ਤੇ ਉਸ ਤੋਂ ਬਾਅਦ ਆਪਣਾ ਜਿਹੜੇ ਪੰਜਾਬੀ ਜ਼ਿਆਦਾਤਰ ਉਰੇ ਕੰਮ ਕਰਦੇ ਆ ਇੱਧਰ ਉੱਪਰਲੀ ਸਾਈਡ ਵੀ ਬਰੇਸ਼ੀਆ ਦੇ ਵਿੱਚ, ਤਾਂ ਉਹ ਡੈਰੀ ਫਾਰਮਿੰਗ ਆ ਜਾਂਦੀ ਆ, ਤਾਂ ਵੀ ਉਹਦੇ ਵਿੱਚ ਕਿੰਨੇ ਕੁ ਐਰੋ ਬਣਦੇ ਆ, ਤੇ ਲਾਸਟ ਦੇ ਵਿੱਚ ਆ ਜਾਂਦੀ ਆ ਟਰੱਕਿੰਗ। ਤੇ ਹੁਣ ਆਪਾਂ ਚੱਲਦੇ ਆ ਜੀ ਪਹਿਲੇ ਟੌਪਿਕ ਦੇ ਵੱਲ, ਜਿਹੜਾ ਕਿ ਨੌ ਮਹੀਨੇ ਵਾਲੇ ਪੇਪਰਾਂ ਤੇ ਬੰਦੇ ਆਉਂਦੇ ਆ, ਤਾਂ ਉਹ ਇੱਕ ਤਰ੍ਹਾਂ ਦੇ ਬੰਨੇ ਹੋਏ ਹੁੰਦੇ ਆ ਇਟਲੀ ਤੋਂ ਵੀ। ਜਦੋਂ ਆਉਂਦੇ ਆ ਉਰੇ, ਇੰਡੀਆ ਤੋਂ ਇਟਲੀ ਆਉਂਦੇ ਆ, ਤਾਂ ਉਹਨਾਂ ਕੋਲ ਇੱਕ ਹੀ ਮਾਲਕ ਉਹਨਾਂ ਨੇ ਚੁਣਨਾ ਹੁੰਦਾ ਹੈ ਜਿਹਦੇ ਨਾਲ ਉਹ ਉਰੇ ਪੱਕੇ ਹੁੰਦੇ ਆ। ਤਾਂ ਇਹਦੇ ਕਰਕੇ ਉਹਨਾਂ ਦਾ ਜਿਹੜੀ ਉਰੇ ਸੈਲਰੀ ਆ, ਉਹ ਲਿਮਟਿਡ ਹੀ ਹੁੰਦੀ ਆ, ਹਜ਼ਾਰ ਤੋਂ ਲੈ ਕੇ ਇੱਕ ਹਜ਼ਾਰ ਐਰੋ ਤੋਂ ਲੈ ਕੇ ਤਾਂ ਬਾਰਾਂ ਸੌ ਐਰੋ ਤੱਕ। ਇਹ ਵੀ ਆਪਾਂ ਤੁਹਾਨੂੰ ਬਹੁਤ ਵਧੀਆ ਸੈਲਰੀ ਦੱਸ ਰਹੇ ਆ ਵੀ ਨਹੀਂ ਇੰਨੀਆਂ ਦਿਹਾੜੀਆਂ ਲੱਗਦੀਆਂ ਵੀ ਨਹੀਂ ਹੈਗੀਆਂ ਉਰੇ, ਹਜ਼ਾਰ ਕੁ ਐਰੋ ਮਸੀ ਬਣਦਾ ਮਸੀਓਂ। ਤਾਂ ਇਹ ਵਧੀਆ ਤੁਹਾਨੂੰ ਦੱਸਿਆ ਕਿ ਇੱਕ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਐਰੋ ਤੱਕ। ਤੁਸੀਂ ਹੁਣ ਕੈਲਕੂਲੇਸ਼ਨ ਕਰ ਲੈਣੀ, ਤੁਸੀਂ ਗੁਣਾ ਕਰਕੇ ਦੇਖ ਲੈਣੀ ਰੁਪਈਆਂ ਦੇ ਨਾਲ ਵੀ ਇਹ ਬਾਰਾਂ ਸੌ ਦਾ ਤਾਂ ਇੱਕ ਲੱਖ ਹੋ ਗਿਆ ਯਾਰ, ਪਰ ਔਖਾ ਬਹੁਤ ਉਰੇ, ਖਰਚੇ ਵੀ ਬਹੁਤ ਆ। ਤੇ ਇਸ ਤੋਂ ਬਾਅਦ ਦੂਜੇ ਨੰਬਰ ਤੇ ਆ ਜਾਂਦੀ ਆ ਆਪਣਾ ਫੈਕਟਰੀ ਦਾ ਕੰਮ। ਤੇ ਫੈਕਟਰੀ ਦੇ ਕੰਮਾਂ ਦੇ ਵਿੱਚ ਐਦਾਂ, ਫੈਕਟਰੀ ਦੇ ਕੰਮ ਉਹੀ ਬੰਦੇ ਕਰਦੇ ਆ ਉਰੇ ਜਿਹੜੇ ਕਿ ਪੱਕੇ ਹੁੰਦੇ ਆ, ਪੱਕੇ ਜਿਨ੍ਹਾਂ ਕੋਲ ਉਰੇ ਉਹਨਾਂ ਨੂੰ ਮੰਨਿਆ ਜਾਂਦਾ ਜਿਨ੍ਹਾਂ ਕੋਲ ਇੱਕ ਸਾਲ ਵਾਲੇ ਪੇਪਰ ਆ, ਵੀ ਇੱਕ ਸਾਲ ਵਾਲੇ ਉਹ ਬੰਦੇ ਕੋਲ ਪੇਪਰ ਆ ਤੇ ਉਹਨੂੰ ਆਜ਼ਾਦੀ ਆ ਉਰੇ ਸਾਰੇ ਇਟਲੀ ਦੇ ਵਿੱਚ ਕੰਮ ਕਰਨ ਦੀ, ਵੀ ਉਹ ਕਿਤੇ ਵੀ ਕੰਮ ਕਰ ਸਕਦਾ ਤੇ ਆਪਣੇ ਉੱਥੇ ਪੇਪਰ ਨਿਊ ਕਰਾ ਸਕਦਾ। ਇਹ ਇੱਕ ਵੱਖਰਾ ਟੌਪਿਕ ਆ, ਆਪਾਂ ਸਿਰਫ ਸੈਲਰੀ ਦੀ ਉਹ ਗੱਲ ਕਰਨੀ ਆ ਵੀ ਉਰੇ ਤਨਖਾਹਾਂ ਕਿੰਨੀਆਂ ਕਿੰਨੀਆਂ, ਫੈਕਟਰੀਆਂ ਦੇ ਵਿੱਚ ਕਿੰਨੀਆਂ, ਡੈਰੀ ਫਾਰਮ। ਆਪਣਾ ਅੱਜ ਦਾ ਜਿਹੜਾ ਟੌਪਿਕ ਆ ਇਹੀ ਆ। ਜੇ ਉਰੇ ਖਰਚੇ ਤੁਸੀਂ ਪੁੱਛਣੇ ਹੋਏ ਵੀ ਖਰਚੇ ਉਰੇ ਕਿੰਨੇ ਕੁ ਹੁੰਦੇ ਆ, ਤਾਂ ਉਹਦੇ ਲਈ ਮੈਸੇਜ ਕਰ ਦਿਓ, ਕਮੈਂਟ ਕਰ ਦਿਓ, ਵੀ ਆਪਾਂ ਅਗਲੀ ਵੀਡੀਓ ਉਹਦੇ ਤੇ ਹੀ ਬਣਾਵਾਂਗੇ ਵੀ ਉਰੇ ਖਰਚੇ ਕਿੰਨੇ ਕੁ ਹੁੰਦੇ ਆ। ਤੇ ਫੈਕਟਰੀ ਦੇ ਵਿੱਚ ਜਿਹੜਾ ਬਣ ਜਾਂਦਾ ਉਰੇ ਚੌਦਾਂ ਸੌ ਪੰਦਰਾਂ ਸੌ ਐਰੋ ਬਣ ਜਾਂਦਾ।
ਇਹ ਇੰਨੇ ਕੁ ਫੈਕਟਰੀ ਦੇ ਵਿੱਚ ਬਣਦੇ ਆ। ਤੇ ਪੇ ਰੇਟ ਜੇ ਫੈਕਟਰੀ ਦਾ ਆਪਾਂ ਦੇਖੀਏ ਤਾਂ ਅੱਠ ਤੋਂ ਨੌ ਐਰੋ ਦੇ ਵਿੱਚ ਪੇ ਰੇਟ, ਤੇ ਖੇਤੀਬਾੜੀ ਦੇ ਕੰਮ ਦੇ ਵਿੱਚ ਪੇ ਰੇਟ ਹੁੰਦਾ ਉਹੀ ਛੇ ਤੋਂ ਸੱਤ ਐਰੋ। ਪਹਿਲਾਂ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਬਹੁਤ ਘੱਟ ਹੁੰਦਾ ਸੀਗਾ, ਹੁਣ ਕੁਛ ਇਦਾਂ ਦੇ ਥੋੜੇ ਜਿਹੇ ਚਾਂਸ ਹੋਏ ਰੋਮਾ ਦੇ ਵਿੱਚ ਵੀ, ਤਾਂ ਉਹਦੇ ਨਾਲ ਜਿਹੜਾ ਪੇ ਰੇਟ ਤੇ ਵੀ ਫਰਕ ਪਿਆ। ਜਿਹੜੇ ਜਿਵੇਂ ਦੋ ਨੰਬਰ ਦੇ ਵਿੱਚ ਕੰਮ ਕਰਦੇ ਸੀਗੇ, ਕੈਸ਼ ਤੇ ਕੰਮ ਕਰਦੇ ਸੀਗੇ, ਉਹ ਵੀ ਕਾਫੀ ਹੁਣ ਘਟ ਗਏ ਤੇ ਪੇ ਰੇਟ ਵੀ ਥੋੜਾ ਜਿਹਾ ਹੁਣ ਵੱਧ ਗਿਆ। ਤੇ ਇਸ ਤੋਂ ਬਾਅਦ ਆਪਣਾ ਜਿਹੜਾ ਕੰਮ ਆ ਜਾਂਦਾ ਜੀ, ਉਹ ਆ ਜਾਂਦਾ ਡੈਰੀ ਫਾਰਮਿੰਗ ਦਾ ਕੰਮ, ਜਿਹਨੂੰ ਉਰੇ ਆਪਾਂ ਸਟਾਲੇ ਦਾ ਕੰਮ ਵੀ ਕਹਿੰਦੇ ਆ। ਤਾਂ ਇਹ ਕੰਮ ਦੇ ਵਿੱਚ ਜੇ ਤੁਸੀਂ ਕੰਮ ਕਰਦੇ ਆ ਉਰੇ ਆ ਕੇ, ਤਾਂ ਇਹਦੇ ਵਿੱਚ ਬਣ ਜਾਂਦਾ ਸੋਲਾਂ ਸੌ ਐਰੋ ਤੋਂ ਲੈ ਕੇ ਸਤਾਰਾਂ ਸੌ ਐਰੋ ਤੱਕ ਜਿਹੜਾ ਕਿ ਤੁਹਾਨੂੰ ਬਣੂਗਾ। ਤੇ ਇਹਦੇ ਵਿੱਚ ਇਦਾਂ ਵੀ ਆ, ਤੁਹਾਨੂੰ ਤੜਕੇ ਨੂੰ ਉੱਠਣਾ ਵੀ ਪੈਣਾ, ਚਾਹੇ ਬਰਫ਼ ਆ ਚਾਹੇ ਜਿਵੇਂ ਮਰਜ਼ੀ ਆ, ਵੀ ਤੜਕੇ ਨੂੰ ਤਿੰਨ ਵਜੇ ਤੁਹਾਨੂੰ ਡਿਊਟੀ ਦੇਣੀ ਪੈਣੀ ਆ। ਤਿੰਨ ਵਜੇ ਉੱਠ ਕੇ ਜਾਣਾ, ਦੋ ਟਾਈਮ ਸਮਝ ਲਓ ਤੁਹਾਨੂੰ ਕੰਮ ਕਰਨਾ ਪੈਣਾ, ਤਿੰਨ ਤੋਂ ਸੱਤ, ਤੇ ਉਸ ਤੋਂ ਬਾਅਦ ਸ਼ਾਮ ਨੂੰ ਫੇਰ ਤਿੰਨ ਤੋਂ ਸੱਤ, ਅੱਠ ਘੰਟੇ ਦੇ ਇਹਦੇ ਵਿੱਚ ਹੁੰਦਾ। ਜਿਵੇਂ ਅੱਠ ਘੰਟੇ ਉਰੇ ਜ਼ਰੂਰੀ ਆ ਫੈਕਟਰੀ ਵਾਲੇ ਕੰਮ ਦੇ ਵਿੱਚ ਵੀ, ਖੇਤੀਬਾੜੀ ਵਾਲੇ ਕੰਮ ਦੇ ਵਿੱਚ ਕਈਆਂ ਦੇ ਠੇਕਾ ਸਿਸਟਮ ਹੀ ਹੁੰਦਾ ਐਦਾਂ ਵੀ। ਇਹ ਇਹ ਜਿਹੜੇ ਕੰਮ ਆ ਉਰੇ ਘੰਟਿਆਂ ਦੇ ਹਿਸਾਬ ਨਾਲ ਆ। ਜ਼ਿਆਦਾਤਰ ਜਿਹੜੇ ਫਾਰਮਾਂ ਦੇ ਕੰਮਾਂ ਦੇ ਕਨੈਕਟ ਹੁੰਦੇ ਆ, ਉਹ ਛੇ ਘੰਟੇ ਦੀ ਹੁੰਦੇ ਆ। ਤਾਂ ਮਤਲਬ ਤੁਹਾਨੂੰ ਬੇਸਿਕ ਸੈਲਰੀ ਜੀ ਦੱਸ ਰਹੇ ਆ ਆਪਾਂ, ਐਸਟੀਮੇਟ ਲਵਾ ਰਹੇ ਆ ਤੁਹਾਡਾ ਵੀ ਇੰਨੇ ਇੰਨਾ ਬਣ ਜਾਂਦਾ। ਜਿਹੜੇ ਉਰੇ ਡੈਰੀ ਫਾਰਮ ਦੇ ਵਿੱਚ ਜਿਹੜੇ ਉਰੇ ਪੁਰਾਣੇ ਬੰਦੇ ਆ, ਤਾਂ ਉਹ ਦੋ ਹਜ਼ਾਰ ਯੂਰੋ ਤੱਕ ਵੀ ਜਾਂਦੇ ਆ। ਉਹ ਜਿਵੇਂ ਉੱਥੇ ਪੱਕੇ ਆ ਇੱਕ ਤਰ੍ਹਾਂ ਦੇ, ਮਾਲਕਾਂ ਕੋਲ ਟਿਕੇ ਹੋਏ ਆ, ਤਾਂ ਦੋ ਹਜ਼ਾਰ ਉਹਨਾਂ ਨੂੰ ਘਰ ਬਾਰ ਵੀ ਵਿੱਚ ਮਿਲੇ ਹੋਏ ਆ, ਤਾਂ ਉਹਨਾਂ ਨੂੰ ਸਹੂਲਤਾਂ ਵੀ ਆ। ਤੇ ਇਸ ਤੋਂ ਬਾਅਦ ਜਿਹੜਾ ਆਪਣਾ ਲਾਸਟ ਜਿਹੜਾ ਕੰਮ ਆ ਜਾਂਦਾ ਜੀ, ਉਹ ਆ ਜਾਂਦਾ ਟਰੱਕਿੰਗ ਦਾ ਕੰਮ। ਤੇ ਟਰੱਕਿੰਗ ਦੇ ਕੰਮ ਦੇ ਵਿੱਚ ਉਰੇ ਬਣ ਜਾਂਦਾ ਬਾਈ ਸੌ ਤੋਂ ਤੇਈ ਸੌ ਯੂਰੋ ਬਣ ਜਾਂਦਾ। ਤੇ ਜਿਹੜੇ ਪੁਰਾਣੇ ਆ ਉਹਨਾਂ ਨੂੰ ਵੀ ਇਦਾਂ ਹੀ ਆ ਵੀ ਪੁਰਾਣਿਆਂ ਨੂੰ ਚੌਵੀ ਸੌ ਯੂਰੋ ਬਣ ਜਾਂਦਾ, ਤਾਂ ਨਵੇਂ ਨੂੰ ਉਹੀ ਬਾਈ ਸੌ ਯੂਰੋ ਬਣ ਜਾਂਦਾ। ਆਹ ਰੇਟ ਆ ਇੱਥੇ ਸੈਲਰੀਆਂ ਦੇ। ਤੇ ਕੈਲਕੂਲੇਸ਼ਨ ਤੁਸੀਂ ਕਰ ਲੈਣੀ ਵੀ ਹੁਣ ਟਰੱਕਿੰਗ ਦਾ ਤਾਂ ਯਾਰ ਉਰੇ ਦੋ ਲੱਖ ਯੂਰੋ ਹੋ ਗਿਆ, ਪਰ ਹੋ ਗਿਆ ਠੀਕ ਆ, ਪਰ ਜੇ ਤੁਹਾਡੀ ਫੈਮਿਲੀ ਆ ਤਾਂ ਉਰੇ ਖਰਚੇ ਵੀ ਬਹੁਤ ਆ, ਤੇ ਇਹਦੇ ਵਿੱਚੋਂ ਟੈਕਸ ਵੀ ਬਹੁਤ ਜਾਣਾ, ਤੇ ਟੈਕਸ ਕੱਟ ਹੋਣਾ, ਤੁਹਾਨੂੰ ਜਿਹੜੇ ਉਰੇ ਸਹੂਲਤਾਂ ਮਿਲਣੀਆਂ, ਡਾਕਟਰੀ ਫ੍ਰੀ ਆ, ਤਾਂ ਉਹਦੇ ਵਿੱਚੋਂ ਇੱਥੇ ਤੁਹਾਡਾ ਤਨਖਾਹ ਦੇ ਹਿਸਾਬ ਨਾਲ ਉਰੇ ਟੈਕਸ ਵੀ ਆਉਣਾ ਉਹਦੇ ਵਿੱਚੋਂ। ਤੇ ਅੱਜ ਦੀ ਜਿਹੜੀ ਤੁਹਾਨੂੰ ਵੀਡੀਓ ਆ ਕਿੱਦਾਂ ਦੀ ਲੱਗੀ ਤਾਂ ਦੱਸਿਓ, ਤੇ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਦੇ ਲਈ ਆਪਣਾ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਕਰ ਲਿਓ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੇ ਤੁਹਾਨੂੰ ਪਸੰਦ ਆਈ ਵੀਡੀਓ। ਤੇ ਮਿਲਦੇ ਆ ਫਿਰ ਤੁਹਾਨੂੰ ਆਪਾਂ ਜਿਹੜੀ ਨੈਕਸਟ ਆਪਣੀ ਅਗਲੀ ਵੀਡੀਓ ਦੇ ਵਿੱਚ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।